ਕੰਮ ਕਾਰ ਦੇ ਵਿੱਚ ਸਾਨੂੰ ਨਹੀਂ ਪਤਾ ਲੱਗਦਾ ਕਿ ਅਸੀਂ ਮਾਂ ਪਿਓ ਨੂੰ ਟਾਈਮ ਦਿੰਦੇ ਕਿ ਨਹੀਂ ਦਿੰਦੇ। ਘਰੇ ਹੁੰਦੇ ਹਾਂ, ਸਾਨੂੰ ਲੱਗਦਾ ਟਾਈਮ ਦਿੰਦੇ ਹਾਂ, ਪਰ ਟਾਈਮ ਨਹੀਂ ਦਿੰਦੇ। ਆਡੀਅੰਸ ਨੂੰ ਇਹ ਪਤਾ ਲੱਗੂਗਾ ਕਿ ਅਸੀਂ ਜਾ ਕੇ ਇੱਕ ਵਾਰੀ ਮਾਂ ਪਿਓ ਦੇ ਕੋਲ ਬਹਿਣਾ ਹੈ, ਉਹਨਾਂ ਨੂੰ ਟਾਈਮ ਦੇਣਾ ਹੈ। ਫਿਰ ਜਦੋਂ ਤੁਸੀਂ ਫਿਲਮ ਦੇਖੋਗੇ, ਤੁਹਾਨੂੰ ਪਤਾ ਲੱਗੂਗਾ ਕਿ ਅਸੀਂ ਇੱਕ ਇੱਕ ਵਿਚਾਰਾ ਪਿਓ ਹੁੰਦਾ, ਜੋ ਜੋ ਹਰੇਕ ਫਿਲਮ 'ਚ ਆਪਾਂ ਦਿਖਾਇਆ ਜਾਂਦਾ ਕਿ ਮਾਂ ਪਿਓ ਨਾਲ ਮਾੜੀ ਹੋਈ, ਮਾਂ ਪਿਓ ਵਿਚਾਰੇ ਆ ਗਏ ਕਿ ਠੀਕ ਹੈ, ਪਹਿਲਾਂ ਪੋਲਾਈਟ ਹੈ, ਪੋਲਾਈਟ ਹੈ, ਨਹੀਂ ਆਉਂਦੇ ਫਿਰ ਆ ਪੁੱਤ, ਮੈਂ ਵੀ ਬੈਠਾ। ਸਾਨੂੰ ਕੋਈ ਰਿਸ਼ਤੇ ਖਰਾਬ ਹੁੰਦੇ ਆ ਤਾਂ ਉਹਨੂੰ ਅਸੀਂ ਸਮਝਾ ਵੀ ਸਕਦੇ ਹਾਂ। ਭਾਜੀ, ਜਦੋਂ ਅਸੀਂ ਸਟਾਰਟ ਕੀਤਾ ਸੀਗਾ, ਭਾਜੀ ਹੁਣਾਂ ਨਾਲ ਗੱਲ ਹੋਈ, ਬਲਰਾਜ ਭਾਜੀ ਜਿਨ੍ਹਾਂ ਨੇ ਡਾਇਰੈਕਟ ਕੀਤੀ ਹੈ ਫਿਲਮ, ਰਾਈਟਰ ਉਹੀ ਹੈ, ਅਤੇ ਜਦੋਂ ਇਹਨਾਂ ਦੇ ਫਾਦਰ ਸਾਹਿਬ ਨਾਲ ਬੈਠੇ ਤਾਂ ਸਾਰਾ ਕੁਛ ਇਹ ਚੱਲਦਾ ਪਿਆ ਸੀਗਾ ਕਿ ਆਪਾਂ ਕੁਛ ਇਹੋ ਜਿਹਾ ਕੰਸੈਪਟ ਕਰਨਾ ਵੀ ਜਿਹਦੇ ਨਾਲ ਅਸੀਂ ਫੈਮਿਲੀ ਆਡੀਅੰਸ ਲੈ ਕੇ ਆ ਸਕੀਏ, ਫੈਮਿਲੀ ਨੂੰ ਕੁਛ ਸਮਝਾ ਸਕੀਏ, ਕੁਛ ਉਹਨਾਂ ਨੂੰ ਆਪਾਂ ਸੇਧ ਦੇ ਸਕੀਏ। ਤਾਂ ਫਿਰ ਇਹ ਸੀਗਾ ਕਿ ਸਾਰਿਆਂ ਨੂੰ ਉਹ ਚੱਲਦੇ ਚਲਾਉਂਦੇ ਹੁਣ ਸਾਰੇ ਜਣੇ ਡਿਸਕਸ ਕਰਦੇ ਸੀ, ਜਿੱਦਾਂ ਇਹ ਸਾਰੇ ਜਣੇ ਬਾਹਰ ਹੀ ਰਹਿੰਦੇ ਆ, ਆਉਂਦੇ ਜਾਂਦੇ ਰਹਿੰਦੇ ਆ, ਉੱਧਰ ਦੀਆਂ ਫੈਮਲੀਆਂ ਦਾ ਪਤਾ ਲੱਗਦਾ ਸੀਗਾ ਕਿ ਕਿੱਦਾਂ ਉੱਧਰ ਬੀਤਦੀ ਹੈ, ਸਾਡੇ ਬਜ਼ੁਰਗਾਂ ਦਾ ਕੀ ਹਾਲਾਤ ਆ। ਅਤੇ ਅਸੀਂ ਉਹਨੂੰ ਇੱਕ ਨਿਚੋੜ ਕੱਢਿਆ ਕਿ ਉਹ ਚੀਜ਼ ਨੂੰ ਕਰਨ ਦੀ ਕੋਸ਼ਿਸ਼ ਕੀਤੀ। ਫਿਰ ਇੱਕ ਮਾਇੰਡ 'ਚ ਇਹ ਵੀ ਆਉਂਦਾ ਸੀਗਾ ਕਿ ਇੱਦਾਂ ਦੀਆਂ ਚੀਜ਼ਾਂ ਆਈਆਂ, ਅਸੀਂ ਡਿਫਰੈਂਟ ਕੀ ਕਰ ਸਕਦੇ ਹਾਂ, ਹੈ ਨਾ। ਫਿਰ ਜਦੋਂ ਤੁਸੀਂ ਫਿਲਮ ਦੇਖੋਗੇ, ਤੁਹਾਨੂੰ ਪਤਾ ਲੱਗੂਗਾ ਕਿ ਅਸੀਂ ਇੱਕ ਇੱਕ ਵਿਚਾਰਾ ਪਿਓ ਹੁੰਦਾ, ਜੋ ਜੋ ਹਰੇਕ ਫਿਲਮ 'ਚ ਆਪਾਂ ਦਿਖਾਇਆ ਜਾਂਦਾ ਕਿ ਮਾਂ ਪਿਓ ਨਾਲ ਮਾੜੀ ਹੋਈ, ਮਾਂ ਪਿਓ ਵਿਚਾਰੇ ਆ ਗਏ। ਪਰ ਇਹ ਯੋਗਰਾਜ ਭਾਈ ਆ, ਯੋਗਰਾਜ ਭਾਈ ਦੇ ਜਿੱਦਾਂ ਪਰਸਨੈਲਿਟੀ ਦੇ ਉੱਤੇ ਜਾਂਦਾ ਨਾ ਕਿ ਠੀਕ ਹੈ, ਪਹਿਲਾਂ ਪੋਲਾਈਟ ਹੈ, ਪੋਲਾਈਟ ਹੈ, ਨਹੀਂ ਆਉਂਦੇ ਫਿਰ ਆ ਪੁੱਤ, ਮੈਂ ਵੀ ਬੈਠਾ। ਫਿਰ ਉਹ ਚੀਜ਼ਾਂ ਦੱਸੀਆਂ ਜਾਂਦੀਆਂ ਕਿ ਅਸੀਂ ਕਿਸੇ ਦੀ ਗਲਤੀ ਦੇ ਨਾਲ ਜੇ ਸਾਨੂੰ ਕੋਈ ਰਿਸ਼ਤੇ ਖਰਾਬ ਹੁੰਦੇ ਆ ਤਾਂ ਉਹਨੂੰ ਅਸੀਂ ਸਮਝਾ ਵੀ ਸਕਦੇ ਹਾਂ। ਜੇ ਕੋਈ ਸਿੱਧੀ ਤਰੀਕੇ ਨਾਲ ਸਮਝਦਾ, ਉਹਨੂੰ ਟੇਢੀ ਉਂਗਲ ਨਾਲ ਵੀ ਸਮਝਾ ਸਕਦੇ ਹਾਂ। ਅਤੇ ਉਹ ਇਸ ਕਰਕੇ ਉਹ ਰਿਸ਼ਤਿਆਂ ਨੂੰ ਸਮਝਾਉਣ ਦੀ ਗੱਲ ਹੈ। ਕਈ ਚੀਜ਼ਾਂ 'ਤੇ ਅਣਗਹਿਲੀਆਂ ਦਾ ਕਰਕੇ ਸਾਡੇ ਕੋਲ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ। ਕਈ ਵਾਰੀ ਕੰਮਕਾਰ ਦੇ ਵਿੱਚ ਸਾਨੂੰ ਨਹੀਂ ਪਤਾ ਲੱਗਦਾ ਕਿ ਅਸੀਂ ਮਾਂ ਪਿਓ ਨੂੰ ਟਾਈਮ ਦਿੰਦੇ ਕਿ ਨਹੀਂ ਦਿੰਦੇ। ਘਰੇ ਹੁੰਦੇ ਹਾਂ, ਸਾਨੂੰ ਲੱਗਦਾ ਟਾਈਮ ਦਿੰਦੇ ਹਾਂ, ਪਰ ਟਾਈਮ ਨਹੀਂ ਦਿੰਦੇ। ਸੋ ਇਸ ਕਰਕੇ ਉਹਨਾਂ ਚੀਜ਼ਾਂ ਨੂੰ ਜਦੋਂ ਫਿਲਮ ਦੇਖੋਗੇ, ਸਾਨੂੰ ਆਡੀਅੰਸ ਨੂੰ ਇਹ ਪਤਾ ਲੱਗੂਗਾ ਕਿ ਅਸੀਂ ਜਾ ਕੇ ਇੱਕ ਵਾਰੀ ਮਾਂ ਪਿਓ ਦੇ ਕੋਲ ਬਹਿਣਾ ਆ, ਉਹਨਾਂ ਨੂੰ ਟਾਈਮ ਦੇਣਾ ਆ। ਜੇ ਕੋਈ ਗੱਲ ਅਸੀਂ ਦੇਖੀ ਆ ਤਾਂ ਉਹਨੂੰ ਟਾਈਮ ਨਾਲ ਬੈਠ ਕੇ ਸੁਲਝਾਉਣਾ ਆ, ਵੀ ਉੱਥੇ ਕੋਈ ਅਸੀਂ ਕਲੇਸ਼ ਨਹੀਂ ਕਰ ਸਕਦੇ ਇਹਨਾਂ ਚੀਜ਼ਾਂ। ਮਤਲਬ ਇੱਕ ਸਮਝਾਉਣ ਦਾ ਤਰੀਕਾ ਆ, ਪਿਆਰ ਦੇ ਨਾਲ ਸਮਝਾਇਆ, ਕਿਉਂਕਿ ਆਪਣੇ ਆਪ ਨੂੰ ਅਹਿਸਾਸ ਹੋਊਗਾ ਸਾਨੂੰ ਸਾਰਿਆਂ ਨੂੰ ਕਿ ਹਾਂ ਯਾਰ, ਅਸੀਂ ਕਿਤੇ ਨਾ ਕਿਤੇ ਗਲਤੀ ਕਰਦੇ ਪਏ ਹਾਂ।
ਅੱਛਾ ਬਾਈ, ਤੁਸੀਂ ਰਾਈਟਰ ਵੀ ਹੋ, ਪ੍ਰੋਡਿਊਸਰ ਹੋ।
ਨਹੀਂ, ਇਹ ਭਾਜੀ ਪ੍ਰੋਡਿਊਸਰ ਨੇ।
ਹਾਂਜੀ।
ਨੌ ਸੱਸ ਤੇ ਤਾਂ ਫਿਲਮਾਂ ਬਹੁਤ ਬਣੀਆਂ ਨੇ।
ਹਾਂਜੀ।
ਜਦੋਂ ਇਹ ਕਨਸੈਪਟ ਤੁਹਾਡੇ ਕੋਲ ਆਇਆ ਜਾਂ ਤੁਸੀਂ ਇਸ 'ਤੇ ਕੰਮ ਕੀਤਾ, ਤੁਹਾਡੇ ਮਨ 'ਚ ਤਾਂ ਨਹੀਂ ਡਰ ਸੀਗਾ ਵੀ ਨੌ ਸੱਸ ਵਾਲੀਆਂ ਤਾਂ ਚੱਲ ਜਾਂਦੀਆਂ ਨੇ, ਪਰ ਨੌ ਤੇ ਸਹੁਰੇ ਦੀ ਜਿਹੜੀ ਉਹ ਬੌਂਡਿੰਗ ਆ, ਉਹ ਲੋਕਾਂ ਅਗਾੜੀ ਲਿਆਉਣਾ ਰਿਸਕ ਨਾ ਹੋ ਜਾਵੇ ਕਿਤੇ?
ਦੇਖੋ ਭਾਜੀ, ਆਪਾਂ ਕੋਈ ਵੱਖਰਾ ਕਨਸੈਪਟ ਲਿਆਵਾਂਗੇ, ਉਹ ਮੈਨੂੰ ਲੱਗਦਾ ਜ਼ਿਆਦਾ ਵਰਕ ਕਰੇਗਾ ਅਤੇ ਹਰ ਵਾਰੀ ਹਟ ਕੇ ਕਰਨੀ ਚਾਹੀਦੀ ਚੀਜ਼। ਇੱਕੋ ਹੀ ਚੀਜ਼ ਬਾਰ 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 ਰਿਪੀਟ ਹੋ ਰਹੀ ਸੀ ਕਾਫੀ ਟਾਈਮ ਤੋਂ, ਅਤੇ ਆਪਾਂ ਵੱਖਰਾ ਕਰਨ ਦੀ ਕੋਸ਼ਿਸ਼ ਕੀਤੀ ਆ ਅਤੇ ਮੈਨੂੰ ਲੱਗਦਾ ਆਪਾਂ ਠੀਕ ਹੀ ਕਰਿਆ ਜੋ ਵੀ ਹੈ ਨਾ। ਅਤੇ ਕਨਸੈਪਟ ਇਹਦੇ ਵਿੱਚ ਹਰ ਬੰਦੇ ਦਾ ਆਪਣਾ ਰੋਲ ਆ, ਯੋਗਰਾਜ ਜੀ ਦਾ ਆਪਣਾ ਰੋਲ ਆ ਮੇਨ, ਪੋਤੇ ਦਾ ਆਪਣਾ ਰੋਲ ਆ, ਕੁਲਰਾਜ ਦਾ ਆਪਣਾ ਰੋਲ ਆ, ਰੋਸ਼ਨ ਭਾਈ ਦਾ ਆਪਣਾ ਰੋਲ ਆ। ਅਤੇ ਜਦੋਂ ਟ੍ਰੇਲਰ ਵਿੱਚ ਵੀ ਦੇਖਿਆ ਜਾਂਦਾ, ਜਦੋਂ ਉਹਦੇ ਵਿੱਚ ਵੀ ਆਪਣੇ ਟ੍ਰੇਲਰ 'ਚ ਕਾਫੀ ਚੀਜ਼ਾਂ ਦਿਖਾਉਣ ਦੀ ਕੋਸ਼ਿਸ਼ ਕੀਤੀ। ਬਾਕੀ ਜਦੋਂ ਮੂਵੀ ਸਾਰੀ ਦੇਖੋਗੇ ਉਦੋਂ ਪਤਾ ਲੱਗੇਗਾ।
ਤੁਸੀਂ ਇਸ ਚੀਜ਼ ਨੂੰ ਮਹਿਸੂਸ ਕਰਦੇ ਹੋ ਵੀ ਇਸ ਫਿਲਮ ਦੇ ਆਉਣ ਤੋਂ ਬਾਅਦ ਇੱਕ ਲੋਕਾਂ 'ਚ ਮੈਸੇਜ ਜ਼ਰੂਰ ਜਾਊਗਾ, ਪਿਓ ਪੁੱਤ ਦਾ ਰਿਸ਼ਤਾ ਮਜ਼ਬੂਤ ਹੋਊਗਾ, ਸਹੁਰੇ ਤੇ ਨੂੰਹ ਦਾ ਰਿਸ਼ਤਾ ਮਜ਼ਬੂਤ ਹੋਊਗਾ?
100%, 100%। ਜਿਹੜਾ ਵੀ ਇਸ ਮੂਵੀ ਨੂੰ ਦੇਖੇਗਾ ਉਹਨੂੰ ਫੀਲ ਤਾਂ ਹੋਊਗਾ ਜੀ, 100% ਹੋਊਗਾ, ਕਿਉਂਕਿ ਇਹਦੇ ਵਿੱਚ ਐਸੀਆਂ ਚੀਜ਼ਾਂ ਦੱਸੀਆਂ ਗਈਆਂ ਕਿ ਆਪਣੀ ਕਿਸੇ ਦੀ ਕੋਈ ਗਲਤੀ ਨਹੀਂ ਹੈਗੀ, ਸਿਰਫ ਇੱਕ ਟਾਈਮ ਮੈਨੇਜਮੈਂਟ ਨਹੀਂ ਹੋ ਪਾ ਰਿਹਾ। ਇਹ ਅਕਸਰ ਚੱਲਦਾ ਆ ਵੀ ਰਿਹਾ ਆ।